ਆਪ ਸਰਕਾਰ ਦੀ ਪਹਿਲ ਕਦਮੀ ਦੇ ਵਿੱਚ ਆਪ ਸਰਕਾਰ ਆਪਕੇ ਦੁਆਰ, ਇਸ ਤਹਿਤ 7 ਡਿਵੀਜ਼ਨਾਂ ਦੇ ਵਿੱਚ ਪੰਜਾਬ ਦੀਆਂ ਕੈਂਪ ਲਗਾਏ ਜਾ ਰਹੇ ਨੇ, ਜਿਹਦੇ ਵਿੱਚ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਵਾਰਨ ਕੀਤਾ ਜਾਏਗਾ। ਉਹਨਾਂ ਦੀਆਂ ਜਿਹੜੀਆਂ ਖਾਮੀਆਂ ਨੇ, ਜਿਹੜੇ ਪੇਂਡੂ ਰੋਜ਼ਗਾਰ ਨੇ, ਪੇਂਡੂ ਮਕਸਦ ਨੇ, ਇਸ ਤੋਂ ਇਲਾਵਾ ਦਵਾਈਆਂ ਨੇ, ਹੋਰ ਜਿਹੜੇ ਨੇ, ਉਹ ਹੁਣ ਕੈਂਪ ਲੱਗੇਗਾ, ਉੱਥੋਂ ਆ ਕੇ ਆਪਣੀ ਸਮੱਸਿਆ ਦਾ ਹੱਲ ਕਰਵਾ ਸਕਦੇ ਨੇ। ਜਿਹੜਾ ਕਿਹਾ ਜਾਂਦਾ ਸੀਗਾ ਕਿ ਖੱਜਲ ਖੁਆਰ ਹੋਣਾ ਪੈ ਰਿਹਾ ਸੀਗਾ, ਉਸ ਨੂੰ ਹੋਰ ਸੁਖਾਰੂ ਕੀਤਾ ਹੈ ਕਿ ਆਪ ਸਰਕਾਰ ਆਪਕੇ ਦੁਆਰ, ਪੰਜਾਬ ਸਰਕਾਰ ਆਪਕੇ ਦੁਆਰ। 6 ਫਰਵਰੀ ਤੋਂ 7 ਡਿਵੀਜ਼ਨਾਂ ਦੇ ਵਿੱਚ ਸ਼ਿਕਾਇਤ ਨਿਵਾਰਨ ਕੈਂਪ ਲੱਗ ਰਹੇ ਨੇ। ਇਹਨਾਂ ਕੈਂਪਾਂ ਦੇ ਵਿੱਚ ਜਿਹੜੇ ਲੋਕ ਨੇ ਆਪਣੀਆਂ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਉਹਨਾਂ ਨੂੰ ਦਰਪੇਸ਼ ਨੇ, ਇਸ ਤੋਂ ਇਲਾਵਾ ਜਿਹੜੇ ਹੋਰ ਸਮੱਸਿਆਵਾਂ ਨੇ, ਜਿਹੜੇ ਹੋਰ ਸਰਕਾਰੀ ਕੰਮ ਨੇ, ਉਹ ਇੱਥੋਂ ਆ ਕੇ ਕਰਵਾ ਸਕਦੇ ਨੇ। ਹੁਣ ਮੌਕੇ ਤੇ ਹੀ ਸਾਰੇ ਆਫੀਸਰ, ਸਾਰੇ ਸਾਹਿਬਾਨ ਇੱਥੇ ਪਹੁੰਚੇ ਮੌਜੂਦ ਹੋਣਗੇ ਔਰ ਆਪਣੇ ਕੰਮ ਜਿਹੜੇ ਨੇ ਲੋਕ ਕਰਵਾ ਸਕਦੇ ਨੇ। ਸੋ ਇਸ ਪਹਿਲ ਕਦਮੀ ਦਾ 6 ਫਰਵਰੀ ਤੋਂ ਸ਼ੁਰੂਆਤ ਹੋ ਗਈ ਹੈ। ਅੱਜ ਅਸੀਂ ਮੂਲੇ ਚੱਕ ਦੇ ਵਿੱਚ ਸਰਕਾਰੀ ਮਿਡਲ ਸਕੂਲ ਦੇ ਵਿੱਚ ਹਾਂ, ਜਿੱਥੇ ਇਹ ਕੈਂਪ ਲਗਾਇਆ ਗਿਆ ਹੈ। ਸੋ ਇੱਕ ਕੈਂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਲੋਕ ਆਏ ਨੇ, ਜਿਹੜੇ ਕਿ ਮੌਕੇ ਤੇ ਆਪਣੀਆਂ ਸਮੱਸਿਆਵਾਂ ਨੇ ਉਹਦੇ ਹੱਲ ਲਈ। ਸੋ ਇਹ ਕੈਂਪ ਜਿਹੜੇ ਨੇ ਲਗਾਤਾਰ ਹੁਣ ਚੱਲਣਗੇ। ਸੋ ਇਹਨਾਂ ਕੈਂਪਾਂ ਦੇ ਨਾਲ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਸਨ ਸਰਕਾਰੀ ਦਰਬਾਰ ਦੇ ਵਿੱਚ, ਸਰਕਾਰੀ ਦਰਬਾਰ ਦੇ ਵਿੱਚ, ਉਹ ਮੁਸ਼ਕਲਾਂ ਦਾ ਹੱਲ ਇੱਕ ਛੱਤ ਦੇ ਹੇਠ ਕਰਵਾ ਸਕਣਗੇ। ਇਸ ਵੇਲੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਮੂਲੇ ਚੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ ਹੈ। ਕੈਂਪ ਦੀ ਸ਼ੁਰੂਆਤ ਹੋਈ ਹੈ, ਜਿਹਦੇ ਵਿੱਚ ਸਾਰੇ ਹੀ ਡਿਪਾਰਟਮੈਂਟ ਜਿਨ੍ਹਾਂ ਦੇ ਨਾਲ ਜਿੱਥੋਂ ਲੋਕਾਂ ਨੂੰ ਕੰਮ ਪੈਂਦੇ ਡੇਲੀ ਰੂਟੀਨ ਦੇ, ਉਹ ਕੰਮ ਜਿਹੜੇ ਨੇ ਇੱਥੋਂ ਹੱਲ ਹੋ ਸਕਦੇ ਨੇ। ਸੋ ਸਾਂਝ ਕੇਂਦਰ ਹੈ, ਤੁਸੀਂ ਉਹ ਦੇਖ ਸਕਦੇ ਹੋ। ਵਿਧਾਇਕ, ਅੰਮ੍ਰਿਤਸਰ ਦੇ ਵਿਧਾਇਕ ਇੱਥੇ ਪਹੁੰਚੇ। ਡਾਕਟਰ ਸਾਹਿਬ, ਜਿਹੜਾ ਪੰਜਾਬ ਸਰਕਾਰ ਨੇ ਪ੍ਰੋਮਿਸ ਕੀਤਾ ਸੀ ਪੰਜਾਬ ਸਰਕਾਰ ਆਪ ਦੇ ਦੁਆਰ, ਉਹ ਅੱਜ ਉਹਦੀ ਸ਼ੁਰੂਆਤ ਹੋਈ ਹੈ।
ਹਾਂਜੀ, ਮੈਂ ਜੀ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੀ ਮਾਨ ਸਰਕਾਰ ਜਿਹੜੀ ਹੈ ਪੰਜਾਬ ਦੇ ਅੰਦਰ, ਜਿਹੜੀ ਕਿ ਦਿਨ ਰਾਤ ਮਿਹਨਤ ਕਰਕੇ ਜਿਹੜਾ ਸਾਡੇ ਸ਼ਹੀਦਾਂ ਦਾ ਸੁਪਨਾ ਸੀ ਉਹਨੂੰ ਪੂਰਾ ਕਰ ਰਹੀ ਹੈ, ਔਰ ਜੋ ਜੋ ਗਰੰਟੀਆਂ ਸਾਡੇ ਮਾਨਯੋਗ ਮੁੱਖ ਮੰਤਰੀ ਔਰ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਉਹਨਾਂ ਗਰੰਟੀਆਂ 'ਚੋਂ ਪਹਿਲੀ ਗਰੰਟੀ ਬਿਜਲੀ ਦੀ ਗਰੰਟੀ ਸੀਗੀ। ਉਹਦੇ ਤੋਂ ਲੋਕ ਬਹੁਤ ਖੁਸ਼ ਨੇ। 90% ਲੋਕਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਉਸ ਤੋਂ ਬਾਅਦ ਮੁਹੱਲਾ ਕਲੀਨਿਕਸ ਦੀ ਜਿਹੜੀ ਗਰੰਟੀ ਸੀ ਉਹ ਵੀ, ਔਰ ਇਹ ਵੀ ਇੱਕ ਗਰੰਟੀ ਸੀਗੀ ਕਿ ਅਸੀਂ ਸਰਕਾਰ ਜਿਹੜੀ ਆ ਉਹ ਤੁਹਾਡੇ ਕੋਲ ਚੱਲ ਕੇ ਆਏਗੀ, ਨਾ ਕਿ ਤੁਸੀਂ ਜਾ ਕੇ ਧੱਕੇ ਖਾਓਗੇ। ਸੋ ਇਹ ਨੈਵਰ ਸੀਨ ਬਿਫੋਰ ਵਾਲੀ ਗੱਲ ਹੈ। ਇਸ ਤੋਂ ਪਹਿਲਾਂ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ, ਕਿਸੇ ਨੇ ਇਹ ਜਿਹੜੀ ਸੋਚ ਜਿਹੜੀ ਹੈ ਉਹਦੇ ਅੰਦਰ ਨਹੀਂ ਸੀਗੀ। 44 ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਉਹਦੇ 'ਚ, ਚਾਹੇ ਬਰਥ ਸਰਟੀਫਿਕੇਟ ਹੈ, ਡੈਥ ਸਰਟੀਫਿਕੇਟ ਹੈ, ਮੈਰਿਜ ਸਰਟੀਫਿਕੇਟ ਹੈ, SC ST OBC certificate ਹੈ, ਇਨਕਮ ਟੈਕਸ ਸਰਟੀਫਿਕੇਟ ਹੈ। ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਚਾਹੇ ਉਹ ਪੈਨਸ਼ਨ ਹੈ, ਓਲਡ ਏਜ ਪੈਨਸ਼ਨ ਹੈ, ਵਿਧਵਾ ਪੈਨਸ਼ਨ ਹੈ, ਚਾਹੇ ਉਹ ਹੈਂਡੀਕੈਪਡ ਪੈਨਸ਼ਨ ਹੈ। ਸੋ ਇਸ ਤਰ੍ਹਾਂ 40 44 ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਹੈ ਉਹ ਇੱਥੇ ਵੱਖ-ਵੱਖ ਡਿਪਾਰਟਮੈਂਟਸ ਤੁਸੀਂ ਦੇਖਿਆ ਹੀ ਹੋਣਾ ਕਿ ਇੱਥੇ ਸਾਰੇ ਆਏ ਨੇ। ਸੋ ਇਸ ਬਹੁਤ ਹੀ ਸ਼ਾਨਦਾਰ ਉਪਰਾਲਾ ਮੈਂ ਕਹਾਂਗਾ ਕਿ ਮਾਨ ਸਰਕਾਰ, ਕਿਉਂਕਿ ਇਹ ਇੱਕ ਵਿਜ਼ਨਰੀ ਸਰਕਾਰ ਹੈ, ਇੱਕ ਵਿਜ਼ਨ ਲੈ ਕੇ ਆਈ ਹੈ। ਇਹ ਚਾਹੁੰਦੀ ਹੈ ਕਿ ਜਿਹੜਾ ਸਾਡਾ ਪੰਜਾਬ ਪਹਿਲੇ ਸੀਗਾ, ਜਿਹੜਾ ਸਾਡੇ ਸ਼ਹੀਦਾਂ ਦਾ ਸੁਪਨਾ ਸੀਗਾ ਕਿ ਹੱਸਦਾ ਵਸਦਾ ਰੰਗਲਾ ਪੰਜਾਬ ਹੋਵੇ, ਉਸ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਅਸੀਂ ਕਾਰਗਰ ਹਾਂ। ਅਸੀਂ ਸਾਰੇ MLA ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਿਨ ਰਾਤ ਕਾਰਜਰਤ ਹੈ ਕਿ ਅਸੀਂ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਏ ਔਰ ਉਹਨਾਂ ਦੇ ਹੱਲ ਕੱਢੀਏ।
ਡਾਕਟਰ ਸਾਹਿਬ, 44 ਤਰ੍ਹਾਂ ਦੀਆਂ ਜਿਹੜੇ ਡਿਪਾਰਟਮੈਂਟ ਨੇ ਇੱਥੇ ਇੱਕੋ ਛੱਤ ਦੇ ਥੱਲੇ ਆ ਕੇ ਬੈਠ ਕੇ ਨੇ। ਇਹ ਜਿਹੜਾ ਅੱਜ ਤੋਂ ਸ਼ੁਰੂ ਹੋਇਆ ਪ੍ਰੋਗਰਾਮ 9 ਸਬ ਡਿਵੀਜ਼ਨਾਂ ਦੇ ਵਿੱਚ ਸ਼ੁਰੂ ਕਰ ਦਿੱਤਾ, ਇਹ ਹੁਣ ਇਹ ਕਿੰਨੇ ਦਿਨ ਤੱਕ ਇਹ ਲਗਾਤਾਰ ਚੱਲੇਗਾ ਜੀ ਕਿ ਇਸੇ ਜਗ੍ਹਾ ਦੇ ਉੱਤੇ ਕਿ ਬਾਕੀ ਲੋਕ ਵੀ ਇਸ ਤੋਂ ਜਾਣ ਸਕਣ?
ਇਹ ਜਿਹੜਾ ਸਾਡਾ ਟੀਚਾ ਉਹ ਅਸੀਂ 30 ਦਿਨ ਲਗਾਤਾਰ ਜਿਹੜਾ ਇਹ ਚਲਾਉਣਾ। ਉਹਦੇ ਵਿੱਚ ਵੱਖ-ਵੱਖ ਸਥਾਨ, ਮਤਲਬ ਜਿਵੇਂ ਸੈਂਟਰ ਕੌਂਸਟੀਚੁਐਂਸੀ ਦੇ ਵਿੱਚ ਵੀ ਅਲੱਗ-ਅਲੱਗ ਜਗ੍ਹਾ 'ਤੇ। ਹੁਣ ਸਾਡੀ ਸੈਂਟਰ ਕੌਂਸਟੀਚੁਐਂਸੀ ਦੇ ਵਿੱਚ ਜਿਹੜੇ ਤਕਰੀਬਨ ਪਿੰਡ ਘੱਟ ਨੇ, ਮਗਰ ਸ਼ਹਿਰ ਦਾ ਜਿਹੜਾ ਅੰਦਰੂਨੀ ਇਲਾਕਾ ਉਹਦੇ ਵਿੱਚ ਵੀ ਸਮੱਸਿਆਵਾਂ ਤੇ ਲੋਕਾਂ ਦੀਆਂ ਹੈ ਹੀ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਕੀਤਾ ਕੁਛ ਨਹੀਂ। ਔਰ ਸਾਡਾ ਜੋ ਪਾਰਟੀ ਦਾ ਪ੍ਰੋਗਰਾਮ ਹੈ ਉਹਦੇ 'ਚ ਅਸੀਂ 30 ਦਿਨ ਲਗਾਤਾਰ ਜਿਹੜੇ ਆ ਕੈਂਪ ਆਰਗੇਨਾਈਜ਼ ਕਰਾਂਗੇ, ਜਿੱਥੇ ਜਿਹਦੀ ਸੁਪਰਵਿਜ਼ਨ ਜਿਹੜੀ ਆ ਉਸ ਕੌਂਸਟੀਚੁਐਂਸੀ ਦੇ MLA ਕਰਨਗੇ ਔਰ ਉਹਦੇ ਨਾਲ ਨਾਲ ਹੀ ਜਿਹੜਾ ਪ੍ਰਸ਼ਾਸਨ ਹੈ, DC ਸਾਹਿਬਾਨ ਹੋ ਗਏ, ਕਮਿਸ਼ਨਰ ਪੁਲਿਸ ਹੋ ਗਏ, ਉਹ ਸਾਰੇ ਹੀ ਕਮਿਸ਼ਨਰ ਕਾਰਪੋਰੇਸ਼ਨ ਹੋ ਗਏ, ਉਹ ਵੀ ਨਾਲ ਨਾਲ ਆ ਕੇ ਸੁਪਰਵਾਈਜ਼ ਕਰਨਗੇ।
ਡਾਕਟਰ ਸਾਹਿਬ, ਵਾਕਿਆ ਤੇ ਇਹ ਗੱਲ ਠੀਕ ਹੈਗੀ ਹੈ ਕਿ ਪਹਿਲੀਆਂ ਸਰਕਾਰਾਂ ਵੱਲੋਂ ਇਸ ਤਰ੍ਹਾਂ ਦਾ ਪ੍ਰੋਗਰਾਮ ਕੋਈ ਨਹੀਂ ਚਲਾਇਆ ਗਿਆ। ਲੋਕੀ ਹਜੇ ਅਵੇਅਰ ਨਹੀਂ ਨੇ, ਲੋਕਾਂ ਨੂੰ ਨਹੀਂ ਪਤਾ ਹੈ ਕਿ ਉਹ ਆਪਣੇ ਘਰਾਂ ਚੋਂ ਨਿਕਲ ਕੇ ਇੱਕ ਛੱਤ ਥੱਲੇ ਆ ਕੇ ਆਪਣੇ ਜਿਹੜੇ ਉਹਨਾਂ ਦੇ ਕੰਮ ਹੈਗੇ ਨੇ ਉਹ ਕਰਵਾ ਸਕਣ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਸਹੀ ਗੱਲ, ਬੜੀ ਅੱਛਾ ਸਵਾਲ ਤੁਸੀਂ ਕੀਤਾ। ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ 2 ਦਿਨ ਪਹਿਲੇ ਹੀ ਉੱਥੇ ਮੁਨਾਦੀ ਜਿਹੜੀ ਆ ਗੁਰਦੁਆਰਾ ਸਾਹਿਬ ਤੋਂ ਜਾਂ ਮੰਦਰਾਂ ਚੋਂ ਜਾਂ ਅਨਾਉਂਸਮੈਂਟ ਕਰਕੇ ਸਪੀਕਰ ਦੇ ਥਰੂ, ਈ ਰਿਕਸ਼ਾ ਦੇ ਜ਼ਰੀਏ ਅਸੀਂ ਜਿਹੜਾ ਲੋਕਾਂ ਤੱਕ ਇਹ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਅਸੀਂ ਹੁਣ ਜਿਹੜਾ ਨੈਕਸਟ ਤੁਸੀਂ ਦੇਖੋਗੇ ਪੈਂਫਲੇਟ ਵੀ ਡਿਸਟਰੀਬਿਊਟ ਕਰ ਰਹੇ ਹਾਂ, ਪੋਸਟਰ ਲਗਵਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਜੇ ਔਰ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਹ ਚੱਕ ਸਕਣ।
ਸ਼ੁਕਰੀਆ ਜੀ, ਸ਼ੁਕਰੀਆ।
ਧੰਨਵਾਦ।
ਸੋ ਡਾਕਟਰ ਅਜੇ ਜਿਹੜੇ ਕਿ ਸੈਂਟਰ ਹਲਕੇ ਦੇ ਵਿਧਾਇਕ ਨੇ, ਉਹ ਉਹਨਾਂ ਦੇ ਹਲਕੇ ਦੇ ਵਿੱਚ ਅੱਜ ਇਹ ਕੈਂਪ ਸ਼ੁਰੂ ਹੋਇਆ ਹੈ। ਇੱਕ ਛੱਤ ਦੇ ਥੱਲੇ 44 ਤਰ੍ਹਾਂ ਦੀਆਂ ਸੁਵਿਧਾਵਾਂ ਲੋਕਾਂ ਨੂੰ ਮਿਲਣਗੀਆਂ। ਸ਼ਹਿਰ ਵਾਸੀ ਇਹ ਸੁਵਿਧਾਵਾਂ ਦਾ ਫਾਇਦਾ ਉਠਾ ਸਕਦੇ ਨੇ। ਇੱਕੋ ਛੱਤ ਦੇ ਜਗ੍ਹਾ ਜਗ੍ਹਾ ਤੇ ਜਾ ਕੇ ਉਹਨਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈਂਦਾ ਸੀਗਾ, ਉਹ ਹੁਣ ਨਹੀਂ ਹੋਣਾ ਪਏਗਾ। ਤੁਸੀਂ ਜਾਣਦੇ ਹੋਵੋਗੇ ਕਿ ਮਾਨ ਸਰਕਾਰ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ ਸੀਗਾ ਕਿ ਸਰਕਾਰ ਆਪ ਦੇ ਦੁਆਰ, ਕਿ ਸਰਕਾਰੀ ਕੰਮ ਜਿਹੜੇ ਕਿ ਤੁਸੀਂ ਜਾ ਕੇ ਅੱਗੇ ਲਾਈਨਾਂ 'ਚ ਖਲੋ ਕੇ ਕੰਮ ਕਰਵਾਉਂਦੇ ਸੀ, ਉਹ ਵੀ ਜੇ ਨਹੀਂ ਹੁੰਦੇ ਸੀਗੇ ਤੇ ਤੁਹਾਨੂੰ ਆਪਣਾ ਟਾਈਮ ਵੀ ਧੱਕੇ ਵੀ ਖਾਣੇ ਪੈਂਦੇ ਸੀਗਾ ਔਰ ਸਮੇਂ ਵੀ ਬਤੀਤ ਕਰਨਾ ਪੈਂਦਾ ਸੀਗਾ, ਵਿਅਰਥ ਜਾਂਦਾ ਸੀਗਾ। ਸੋ ਹੁਣ ਉਹ ਮਾਨ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਸੀਗਾ, ਜਿਹੜਾ ਉਹਨਾਂ ਦਾ ਇੱਕ ਇਲੈਕਸ਼ਨ ਦਾ ਜਿਹੜਾ ਲੋਕਾਂ ਨਾਲ ਕੀਤਾ ਹੋਇਆ ਵਾਅਦਾ ਸੀਗਾ, ਉਹ ਪੂਰਾ ਕਰਦੇ ਹੋਏ ਪੰਜਾਬ ਸਰਕਾਰ ਆਪਕੇ ਦੁਆਰ ਜਿਹੜਾ ਪ੍ਰੋਗਰਾਮ ਹੈ, ਅੱਜ ਤੋਂ ਸ਼ੁਰੂ ਹੋ ਗਿਆ ਹੈ। ਸੋ ਮਾਨ ਸਰਕਾਰ ਨੇ ਪੰਜਾਬ ਸਰਕਾਰ ਜਿਹੜੀ ਹੈ ਆਪਕੇ ਦੁਆਰ ਆ ਗਈ ਹੈ ਔਰ 44 ਤਰ੍ਹਾਂ ਦੀਆਂ ਸੁਵਿਧਾਵਾਂ, ਜਿਨ੍ਹਾਂ ਦੇ ਵਿੱਚ ਲੋਕਾਂ ਦੇ ਆਧਾਰ ਕਾਰਡ ਨੇ, ਸਿਹਤ ਸੁਵਿਧਾਵਾਂ ਨੇ। ਸੋ ਪੰਜਾਬ ਦੇ ਲੋਕਾਂ ਨੂੰ, ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਸੁਵਿਧਾਵਾਂ ਹੁਣ ਇੱਕ ਛੱਤ ਦੇ ਹੇਠ ਮਿਲਣਗੀਆਂ। ਸੋ ਇਹ ਉਪਰਾਲਾ ਵਾਕਈ ਹੀ ਸ਼ਲਾਘਾਯੋਗ ਹੈ ਔਰ ਇਹ ਉਪਰਾਲਾ ਅੱਜ ਤੋਂ ਸ਼ੁਰੂ ਹੋ ਗਿਆ ਹੈ। ਆਉਣ ਵਾਲੇ 30 ਦਿਨ ਤੱਕ ਹੋਰ ਜਿਹੜਾ ਇਸ ਤਰ੍ਹਾਂ ਦੀਆਂ ਸੁਵਿਧਾਵਾਂ ਇੱਥੇ ਤਰ੍ਹਾਂ ਦੇ ਕੈਂਪ ਲੱਗਣਗੇ। ਇਸ ਦੇ ਇਲਾਵਾ ਇਸ ਦੇ ਨਾਲ ਨਾਲ ਜਿਹੜੀ ਆ ਪੰਜਾਬ ਸਰਕਾਰ ਦੀ ਜਾਣਕਾਰੀ ਲੋਕਾਂ ਤੱਕ ਪਹੁੰਚਾ ਰਹੀ ਹੈ ਕਿ ਤੁਸੀਂ ਆਪਣੇ ਕੈਂਪ ਤੱਕ ਆਓ, ਕੈਂਪ ਤੱਕ ਆ ਕੇ ਆਪਣਾ ਕੰਮ ਕਰਵਾਓ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।